ਪੰਜਾਬ ਦੀ ਪੁਲਿਸ ਦੀ ਢਿੱਲ ਦੀਆਂ ਖਬਰਾਂ ਤਾਂ ਤੁਸੀਂ ਆਮ ਤੌਰ ਤੇ ਸੁਣਦੇ ਰਹਿੰਦੇ ਹੋ, ਪਰ ਇੱਥੇ ਖਬਰ ਕੁਝ ਉਲਟ ਹੈ। ਜੀ ਹਾਂ, ਰੂਪਨਗਰ ਦੀ ਪੰਜਾਬ ਪੁਲਿਸ ਉਸ ਵੇਲੇ ਸਤਰਕ ਨਜ਼ਰ ਆਈ ਜਦੋਂ ਇਸ ਵੱਲੋਂ ਰਾਤ ਸਮੇਂ ਵੀ ਨਾਕਾ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਅਪਰਾਧਿਕ ਘਟਨਾਵਾਂ ਅਤੇ ਸੜਕੀ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਿਅਕਤੀਆਂ ਖਿਲਾਫ ਪੰਜਾਬ ਦੀ ਰੂਪਨਗਰ ਪੁਲਿਸ ਕਾਫੀ ਸਤਰਕ ਨਜ਼ਰ ਆ ਰਹੀ ਹੈ। ਇਸੇ ਦੇ ਚੱਲਦਿਆਂ ਰੂਪਨਗਰ ਤੋਂ ਸਨੀ ਖੰਨਾ ਦੀ ਪੁਲਿਸ ਪਾਰਟੀ ਵੱਲੋਂ ਵਾਹਨਾਂ ਦੀ ਚੈਕਿੰਗ ਕੀਤੀ ਗਈ ਅਤੇ ਸੜਕੀ ਨਿਯਮ ਦੀ ਉਲੰਘਣਾ ਕਰਨ ਵਾਲੇ ਵਿਅਕਤੀਆਂ ਦੇ ਚਲਾਨ ਵੀ ਕੱਟੇ ਗਏ। ਅਸੀਂ ਇਸ ਸਮੇਂ ਰੋਪੜ ਦੇ ਘਨੌਲੀ ਵਿਖੇ ਖੜੇ ਹਾਂ। ਇੱਥੇ ਪੁਲਿਸ ਕਾਫੀ ਸਤਰਕ ਨਜ਼ਰ ਆ ਰਹੀ ਹੈ। ਲਗਾਤਾਰ ਹੋ ਰਹੀਆਂ ਪੰਜਾਬ ਵਿੱਚ ਅਪਰਾਧਿਕ ਘਟਨਾਵਾਂ ਅਤੇ ਸੜਕੀ ਨਿਯਮਾਂ ਦੀ ਉਲੰਘਣਾ ਕਾਰਨ ਪੁਲਿਸ ਵੱਲੋਂ ਪਾਰਟੀ ਸਮੇਤ ਘਨੌਲੀ ਬੈਰੀਅਰ ਤੇ ਨਾਕਾ ਲਗਾਇਆ ਗਿਆ ਹੈ। ਇਹ ਇੱਕ ਕਾਫੀ ਵਧੀਆ ਉਪਰਾਲਾ ਹੈ, ਕਿਉਂਕਿ ਦਿਨ ਵੇਲੇ ਕਈ ਵਾਰ ਨਾਕੇ ਲੱਗੇ ਵੇਖੇ ਹੁੰਦੇ ਨੇ, ਪਰ ਰਾਤ ਵੇਲੇ ਵੀ ਇੱਥੇ ਰੂਪਨਗਰ ਦੀ ਪੁਲਿਸ ਸਤਰਕ ਹੈ। ਸਨੀ ਖੰਨਾ ਦੀ ਪੁਲਿਸ ਪਾਰਟੀ ਵੱਲੋਂ ਇੱਥੇ ਨਾਕਾ ਲਗਾਇਆ ਗਿਆ ਤੇ ਜਿਹੜੇ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਨੇ ਜਾਂ ਕਿਸੇ ਵੀ ਤਰ੍ਹਾਂ ਦਾ ਅਪਰਾਧਿਕ ਘਟਨਾ ਨੂੰ ਅੰਜਾਮ ਦੇਣ ਵਾਲੇ ਜਿਹੜੇ ਵਿਅਕਤੀ ਹੈਗੇ ਆ, ਉਹਨਾਂ ਦੀ ਸਪੈਸ਼ਲ ਚੈਕਿੰਗ, ਵਾਹਨਾਂ ਦੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਰੂਪਨਗਰ ਹਲਕੇ ਦੇ ਵਿੱਚ ਹੋਣ ਵਾਲੀਆਂ ਅਪਰਾਧਿਕ ਘਟਨਾਵਾਂ ਨੂੰ ਰੋਕਿਆ ਜਾ ਸਕੇ। ਰੋਪੜ ਤੋਂ ਸ਼ਮਸ਼ੇਰ ਬੱਗਾ ਦੇ ਨਾਲ ਜਗਦੀਪ ਸਿੰਘ ਥਲੀ, ਸਪੋਕਸਮੈਨ ਟੀਵੀ।